ਜੀ ਡਾਕਟਰ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਇਹ ਧਰਨਾ ਜਿਹੜਾ ਤੁਹਾਡੇ ਦੂਜੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਾ ਹੈ। ਕੀ ਕੋਈ, ਅ, ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਹੁਣ ਤੱਕ ਕੋਈ ਗੱਲ ਹੋਈ?
ਹਾਂਜੀ ਸਰ, ਦੇਖੋ, ਮੈਂ ਪਹਿਲਾਂ ਦੱਸਣਾ ਚਾਹੂੰਗਾ ਜੋ Joint Action Committee for Pay Parity, ਜਿਹੜੀ ਕਿ ਸਾਡੀ ਪੇ ਪੈਰਿਟੀ ਨੂੰ ਲੈ ਕੇ ਸੂਬਾ ਪੱਧਰੀ ਜੋ ਕਮੇਟੀ ਹੈ, ਉਸ ਦੇ ਵੱਲੋਂ ਦੋ ਦ- ਦਿਨਾਂ ਧਰਨੇ ਦੀ ਕਾਲ ਤੇਈ ਤੇ ਚੌਵੀ ਦਸੰਬਰ ਦੋ ਹਜ਼ਾਰ ਪੱਚੀ ਦੀ ਦਿੱਤੀ ਗਈ ਸੀ। ਸੋ ਜਿਹੜੇ ਧਰਨੇ ਦਾ ਅੱਜ ਦੂਸਰਾ ਦਿਨ ਅ, ਚੱਲ ਰਿਹਾ ਹੈ ਤੇ ਉਸ ਧਰਨੇ ਲਈ ਅਸੀਂ ਸਾਰੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵੈਟਰਨਰੀ ਡਾਕਟਰ ਵੈਟਰਨਰੀ ਪੋਲੀਕਲੀਨਿਕ ਵਿਖੇ ਇਕੱਠੇ ਹੋਏ ਆ। ਸੋ ਇਸ ਧਰਨੇ ਸੰਬੰਧੀ ਕੱਲ ਵੀ ਸਾ- ਸਾਡਾ ਧਰਨਾ ਜਿਹੜਾ ਨੌਂ ਤੋਂ ਤਿੰਨ ਵਜੇ ਤੱਕ ਦੀ ਕਾਲ ਦਿੱਤੀ ਗਈ ਸੀ ਤੇ ਅੱਜ ਵੀ ਇਸ ਧਰਨੇ ਦਾ ਨੌਂ ਤੋਂ ਤਿੰਨ ਵਜੇ ਤੱਕ ਦੀ ਕਾਲ ਹੈ। ਸੋ ਇਹ ਧਰਨਾ ਅੱਜ ਅ, ਇਸ ਦੇ ਲਈ ਅਸੀਂ ਇਕੱਠੇ ਹੋਏ ਹਾਂ ਕਿ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਹਨ, ਉਹ ਦੋ ਚਾਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਪਹਿਲੀ ਜੋ ਸਾਡੀ ਮੰਗ ਹੈ ਕਿ ਜੋ ਸਾਡੀ ਮੈਡੀਕਲ ਅਫਸਰਾਂ ਨਾਲ ਚੱਲਦੀ ਆ ਰਹੀ ਬਤਾਲੀ ਸਾਲ ਪੁਰਾਣੀ ਜੋ ਪੇ ਪੈਰਿਟੀ ਹੈ, ਉਸ ਨੂੰ ਇਸ ਪੰਜਾਬ ਸਰਕਾਰ ਨੇ ਬੜੇ ਹੀ ਚਲਾਕੀ ਨਾਲ ਭੰਗ ਕਰਕੇ ਮੈਡੀਕਲ ਅਫਸਰਾਂ ਤੋਂ ਸਾਨੂੰ ਵਿਤਕਰਾ ਕਰ ਕੀਤਾ ਹੈ। ਇਸ ਦੇ ਨਾਲ ਹੀ ਜਿਹੜਾ ਸਾਡਾ ਐਚਆਰਏ ਜਿਹੜਾ ਐਨਪੀਏ ਉੱਤੇ ਮਿਲਦਾ ਸੀ, ਉਹ ਵੀ ਵੈਟਰਨਰੀ ਡਾਕਟਰਾਂ ਨੂੰ ਨਹੀਂ ਦਿੱਤਾ ਜਾ ਰਿਹਾ। ਇਸ ਦੇ ਨਾਲ ਹੀ ਜਿਹੜਾ ਪੇ ਸਕੇਲ ਹੈ ਛਪੰਜਾ ਇੱਕ ਸੌ ਦਾ, ਜਿਹੜਾ ਕਿ ਮੈਡੀਕਲ ਅਫਸਰਾਂ ਨੂੰ ਮਿਲ ਰਿਹਾ ਹੈ ਮੌਜੂਦਾ ਟਾਈਮ ਵਿੱਚ, ਉਹ ਵੀ ਘਟਾ ਕੇ ਵੈਟਰਨਰੀ ਡਾਕਟਰਾਂ ਦਾ ਛਿਆਲੀ ਤਿੰਨ ਸੌ ਦਾ ਪੇ ਸਕੇਲ ਕਰ ਦਿੱਤਾ ਗਿਆ ਹੈ, ਜੋ ਕਿ ਸੰਤਾਲੀ ਛੇ ਸੌ ਦਾ, ਜੋ ਕਿ ਇੱਕ ਬਹੁਤ ਹੀ ਮੰਦਭਾਗੀ ਅ, ਕ- ਸਰਕਾਰ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਜਿਹੜਾ ਕਿ ਪ੍ਰੋਬੇਸ਼ਨ ਦੇ ਸਮੇਂ ਵਿੱਚ ਵੀ ਵੈਟਰਨਰੀ ਡਾਕਟਰਾਂ ਨੂੰ ਅ, ਅ, ਜਿਹੜਾ ਇੱਕ ਬੇਸਿਕ ਭੱਤਾ, ਉਹ ਵੀ ਪੂਰਾ ਨਹੀਂ ਦਿੱਤਾ ਜਾ ਰਿਹਾ ਹੈ। ਸੋ ਇਹ ਦੋ ਚਾਰ ਮੁੱਖ ਮੰਗਾਂ ਲਈ ਅਸੀਂ ਜ- ਜੋ Joint Action Committee for Pay Parity ਦੇ ਦਿਸ਼ਾ ਨਿਰਦੇਸ਼ਾਂ ਹੇਠ- ਹੇਠ ਅਸੀਂ ਵੈਟਰਨਰੀ ਪੋਲੀਕਲੀਨਿਕ ਵਿੱਚ ਇਕੱਠੇ ਹੋਏ ਹਾਂ। ਸੋ ਇਹ ਜਿਹੜਾ ਸੂਬਾ ਪੱਧਰੀ ਧਰਨਾ ਹਰ ਵੈਟ- ਜ਼ਿਲ੍ਹੇ ਵਿੱਚ ਵੈਟਰਨਰੀ ਪੋਲੀਕਲੀਨਿਕਾਂ ਵਿਖੇ ਚੱਲ ਰਿਹਾ ਹੈ।
ਅ, ਜੇਕਰ ਹਜੇ ਵੀ ਕੋਈ ਹੱਲ ਨਹੀਂ ਹੁੰਦਾ ਤੇ ਅੱਗੇ ਦੀ ਰਣਨੀਤੀ ਕੀ ਹੋਊ?
ਜੀ ਸਰ, ਅ, ਅੱਜ ਹਜੇ ਤੱਕ ਤਾਂ ਦੇਖੋ ਜੋ ਸਾਡੀ ਸਟੇਟ ਬੋਡੀਜ਼ ਦੇ ਪ੍ਰੈਜ਼ੀਡੈਂਟ, ਸਕੱਤਰ ਨੇ, ਉਹਨਾਂ ਵੱਲੋਂ ਹੱਲੇ ਇਹ ਗੱਲ ਕਲੀਅਰ ਨਹੀਂ ਹੋਈ ਹੈ ਕਿ ਸਰਕਾਰ ਨੇ ਸਾਡੀਆਂ ਮੰਗਾਂ ਦੇ ਬਾਰੇ ਕੀ ਵਿਚਾਰ ਕੀਤਾ ਹੈ। ਸੋ ਜਿਵੇਂ ਹੀ ਉਹਨਾਂ ਵੱਲੋਂ ਅੱਜ ਸ਼ਾਮ ਤੱਕ ਜਿਵੇਂ ਵੀ ਉਹਨਾਂ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ ਕਿ ਜੇ ਇਹ ਅ, ਧਰਨੇ ਨੂੰ ਹੋਰ ਅੱਗੇ ਤੱਕ ਆਪਾਂ ਲੈ ਕੇ ਜਾਣਾ ਹੈ ਜਾਂ ਇਸ ਨੂੰ ਹੋਰ ਤੇਜ਼ ਕਰਨਾ ਹੈ ਜਾਂ ਜੋ ਸਰਕਾਰ ਦੇ ਵੱਲੋਂ ਕਿ- ਕਿੱਥੇ ਤੱਕ ਦੇਖਦੇ ਹਾਂ ਅਸੀਂ, ਕਿੱਥੇ ਤੱਕ ਸਰਕਾਰ ਸਾਡੀਆਂ ਮੰਗਾਂ ਮੰਨਦੀ ਹੈ, ਸੋ ਉਸ ਬਾਰੇ ਵਿਚਾਰ ਅਸੀਂ ਤੁਹਾਨੂੰ ਬਾਅਦ ਵਿੱਚ ਜ਼ਰੂਰ ਦੱਸਾਂਗੇ।
ਜੀ ਡਾਕਟਰ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਇਹ ਧਰਨਾ ਜਿਹੜਾ ਤੁਹਾਡੇ ਦੂਜੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਾ ਹੈ। ਕੀ ਕੋਈ, ਅ, ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਹੁਣ ਤੱਕ ਕੋਈ ਗੱਲ ਹੋਈ?
ਹਾਂਜੀ ਸਰ, ਦੇਖੋ, ਮੈਂ ਪਹਿਲਾਂ ਦੱਸਣਾ ਚਾਹੂੰਗਾ ਜੋ Joint Action Committee for Pay Parity, ਜਿਹੜੀ ਕਿ ਸਾਡੀ ਪੇ ਪੈਰਿਟੀ ਨੂੰ ਲੈ ਕੇ ਸੂਬਾ ਪੱਧਰੀ ਜੋ ਕਮੇਟੀ ਹੈ, ਉਸ ਦੇ ਵੱਲੋਂ ਦੋ ਦ- ਦਿਨਾਂ ਧਰਨੇ ਦੀ ਕਾਲ ਤੇਈ ਤੇ ਚੌਵੀ ਦਸੰਬਰ ਦੋ ਹਜ਼ਾਰ ਪੱਚੀ ਦੀ ਦਿੱਤੀ ਗਈ ਸੀ।